ਦੇਖੋ, ਜਿਹੜਾ ਅੱਜਕੱਲ੍ਹ ਦਾ ਪੁਲਿਸਿੰਗ ਹੈ, ਉਹਦੇ ਵਿੱਚ C C T V camera ਦਾ ਅਹਿਮ ਰੋਲ ਹੁੰਦਾ ਹੈ, ਭਾਵੇਂ ਉਹ ਕ੍ਰਾਈਮ ਡਿਟੈਕਸ਼ਨ ਹੋ ਜਾਂ ਕ੍ਰਾਈਮ ਪ੍ਰੀਵੈਂਸ਼ਨ ਹੋ। ਇਹਦੇ ਤਹਿਤ ਬਰਨਾਲਾ 'ਚ ਇੱਕ ਸੌ ਵੀਹ ਕੈਮਰੇ ਫੰਕਸ਼ਨਲ ਨੇ ਔਰ ਇਹ ਪੈਂਤੀ ਲੋਕੇਸ਼ਨ ਨੂੰ ਕਵਰ ਕਰਦੇ ਹੈ। ਤੇ ਨਾਲ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਕਿ ਹੋਰ ਵੀ ਕੈਮਰੇ ਲਗਾਏ ਜਾਏ। ਅਰਾਊਂਡ ਸੱਠ ਕੈਮਰਾਜ਼ ਪਾਈਪਲਾਈਨ 'ਚ ਹੈ, ਜੋ ਵਿਦਇਨ ਪੰਦਰਾਂ ਡੇਜ਼ ਫੰਕਸ਼ਨਲ ਵੀ ਹੋ ਜਾਣਗੇ। ਤਾਂ ਲਗਭਗ ਇੱਕ ਸੌ ਅੱਸੀ ਕੈਮਰਾ ਵਿਦਇਨ ਪੰਦਰਾਂ ਡੇਜ਼ ਫੰਕਸ਼ਨਲ ਹੋ ਜਾਏਗਾ। ਇਸ ਤੋਂ ਇਲਾਵਾ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਇਹ ਕੰਟਰੋਲ ਰੂਮ ਹੈ, ਇਹਨੂੰ ਅਪਗ੍ਰੇਡ ਕੀਤਾ ਜਾਵੇ। ਇਹਦੇ ਵਿੱਚ ਜਿਹੜੀ ਮਾਡਰਨ ਫੈਸਿਲਿਟੀ ਹੁੰਦੀ ਹੈ, ਭਾਵੇਂ ਚੌਵੀ ਘੰਟਾ ਮੋਨੀਟਰਿੰਗ ਦੀ ਹੋ ਔਰ ਕੋਈ ਕੰਪਲੇਨ ਰਿਸੀਵ ਕਰਨੇ ਦੀ ਹੋ ਜਾਂ ਫਿਰ ਨਾ ਚੌਵੀ ਘੰਟੇ, ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਤੀਜੀ ਆਂਖ ਬਣ ਕੇ ਪੁਲਿਸ ਦੀ ਇਹ ਕੰਮ ਕਰੇ, ਉਸ ਵਾਸਤੇ ਅਸੀਂ ਮਾਡਰਨ ਫੈਸਿਲਿਟੀ ਇੱਥੇ ਲਾ ਰਹੇ ਹਾਂ। ਔਰ ਸਾਡਾ ਇਹ ਟਾਰਗੇਟ ਹੈ ਕਿ ਵਿਦਇਨ ਟੂ ਮੰਥਸ ਇਸ ਕੰਟਰੋਲ ਰੂਮ ਨੂੰ ਅਪਗ੍ਰੇਡ ਕਰਕੇ ਤੇ ਹੋਰ ਕਮਰੇ ਕੈਮਰਾਜ਼ ਐਡ ਔਨ ਕਰਕੇ ਇਹਨੂੰ ਬਿਲਕੁਲ ਮਾਡਰਨ ਤਰੀਕੇ ਨਾਲ ਕੰਟਰੋਲ ਐਂਡ ਕਮਾਂਡ ਸੈਂਟਰ ਦਾ ਰੂਪ ਦੀਜੀਏ।
ਤੇ ਸਰ, ਜਿਵੇਂ ਇੱਕ ਖਾਸ ਤਰ੍ਹਾਂ ਦੇ ਕੈਮਰੇ ਲਗਾਏ ਜਾ ਰਹੇ ਕਿ ਗੱਡੀ ਦੇ, ਗੱਡੀ ਚਾਲਕ ਦੇ ਨੰਬਰ ਪਲੇਟਾਂ ਦੇ ਲਈ?
ਦੇਖੋ, ਮੈਂ ਵੇਰੀਅਸ ਟਾਈਪਸ ਕੇ ਕੈਮਰੇ ਹੁੰਦੇ ਹੈ, ਜਿਵੇਂ ਕਿ ਇੱਕ ਐਲ ਪੀ ਡੀ ਕੈਮਰਾਜ਼ ਹੁੰਦਾ ਹੈ, ਲਾਇਸੈਂਸ ਪਲੇਟ ਪਲੇਟ ਡਿਟੈਕਟਰ, ਉਹ ਕੈਮਰਾਜ਼ ਵੀ ਇੰਸਟਾਲਡ ਹੈ। ਉਹਦੇ ਵਿੱਚ ਕੀ ਹੈ ਕਿ ਜਦੋਂ ਵੀ ਕੋਈ ਗੱਡੀ ਕ੍ਰਾਸ ਕਰਦੀ ਹੈ, ਲਾਇਸੈਂਸ ਪਲੇਟ ਦਾ ਨੰਬਰ ਆਟੋਮੈਟਿਕਲੀ ਇੱਕ ਫਾਈਲ 'ਚ ਸੇਵ ਹੋ ਜਾਂਦਾ ਹੈ, ਤਾਂ ਉਹ ਕ੍ਰਾਈਮ ਨੂੰ ਪ੍ਰੀਵੈਂਟ ਤੇ ਡਿਟੈਕਟ ਕਰਨ ਵਾਸਤੇ ਕਾਫੀ ਹੈਲਪਫੁਲ ਰਹਿੰਦਾ ਹੈ। ਇਸ ਤੋਂ ਇਲਾਵਾ ਜਿਹੜੇ ਹਾਈ ਡੈਫੀਨੇਸ਼ਨ ਕੈਮਰਾਜ਼ ਹੁੰਦੇ ਹੈ, ਉਹਨਾਂ ਨੂੰ ਉਹਨਾਂ ਨੂੰ ਜ਼ੂਮ ਕਰਕੇ ਤੁਸੀਂ ਦੇਖੋਗੇ ਤਾਂ ਫੇਸ ਤੱਕ ਕਲੀਅਰ ਦਿਖ ਜਾਂਦਾ ਹੈ, ਤਾਂ ਉਹ ਵੀ ਸਾਡੇ ਵਾਸਤੇ ਕਾਫੀ ਹੈਲਪਫੁਲ ਹੁੰਦਾ ਹੈ।
ਸਰ, ਹੋਰ ਵੀ ਫੰਡ ਵਗੈਰਾ ਆਉਣਾ ਜੀ?
ਹਾਂ, ਦੇਖੋ, ਅਸੀਂ ਇਵਨ ਸੀ ਐਸ ਆਰ ਨੂੰ ਵੀ ਇਹਨਾਂ ਯੂਜ਼ ਕਰਦੇ ਹਾਂ। ਜ- ਜਿਵੇਂ ਕਿ ਤੁਹਾਨੂੰ ਪਤਾ ਹੈ, ਕੁਝ ਦਿਨ ਪਹਿਲੇ ਫੋਰ ਐਗਜ਼ਾਮਪਲ ਟਰਾਈਡੈਂਟ ਗਰੁੱਪ ਵੱਲੋਂ ਵੀ ਦਸ ਲੱਖ ਰੁਪਏ ਡੋਨੇਟ ਕੀਤਾ ਗਿਆ ਸੀਗਾ। ਉਹਨੂੰ ਵੀ ਯੂਜ਼ ਕਰਕੇ ਅਸੀਂ ਹੋਰ ਕੈਮਰਾ ਐਡ ਕਰਾਇਆ ਗਿਆ ਹੈ। ਇਸ ਤੋਂ ਇਲਾਵਾ ਵੀ ਅਸੀਂ ਫੰਡ ਰਿਕੁਐਸਟ ਕਰ ਰਹੇ ਹਾਂ, ਇਵਨ ਹੈੱਡਕੁਆਟਰ ਤੋਂ ਵੀ ਸਾਨੂੰ ਫੰਡ ਮਿਲਣੇ ਦੀ ਉਮੀਦ ਹੈ, ਜਿਸ ਕਰਕੇ ਜਿਹੜਾ ਇਹ ਕੰਟਰੋਲ ਐਂਡ ਕਮਾਂਡ ਸੈਂਟਰ ਇਹਨੂੰ ਅਸੀਂ ਮਾਡਰਨ ਰੂਪ ਦੀਜੀਏ।
ਸਰ।
ਦੇਖੋ ਜੀ, ਬਿਲਕੁਲ ਬਹੁਤ ਹੀ ਇੰਪੋਰਟੈਂਟ ਪਾਰਟ ਹੈ ਇਹ C C T V camera. For example, ਸਾਨੂੰ ਕੰਪਲੇਂਟ ਆਉਂਦੀ ਹੈ ਕਿ ਫਲਾਂ ਲੋਕੇਸ਼ਨ ਤੇ ਨਸ਼ੇੜੀ ਬੰਦੇ ਖੜੇ हैं ਜਾਂ ਫਿਰ ਕੋਈ ਨਾ ਹੁੱਲੜਬਾਜ਼ੀ ਕਰਨੇ ਵਾਲੇ ਬੰਦੇ ਖੜੇ हैं। ਜੇ ਕੈਮਰਾਜ਼ ਰਾਹੀਂ ਸਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਹੈ ਤਾਂ ਅਸੀਂ ਚੌਵੀ ਘੰਟੇ ਮੋਨੀਟਰ ਕਰ ਸਕਦੇ ਤੇ ਇੱਕ ਡਿਟਰੈਂਸ ਵੀ ਦਾ ਵੀ ਕੰਮ ਕਰਦਾ ਹੈ।
ਲਗਵਾਏ ਜਾਣਗੇ ਜੀ?
ਦੇਖੋ, ਅਸੀਂ ਕੱਲਾ ਕੱਲਾ ਪੁਆਇੰਟ ਕਵਰ ਕਰ ਰਹੇ ਹਾਂ। For example, for as of now thirty five locations covered ਹੈ। ਅਸੀਂ ਹੋਰ ਵੀ ਇਹਨਾਂ ਇੱਕ ਸਰਵੇ ਦਾ ਕਰ ਰਹੇ ਹਾਂ, ਜੋ ਜਿਹੜਾ ਫੇਜ਼ ਟੂ ਹੋਣਾ ਇਹਦੇ ਵਿੱਚ, ਜਿਹਦੇ ਵਿੱਚ ਅਸੀਂ ਕਮਾਂਡ ਸੈਂਟਰ ਨੂੰ ਅਪਗ੍ਰੇਡ ਕਰਾਂਗੇ, ਉਹਦੇ ਵਿੱਚ ਜਿਹੜਾ ਵੀ ਗ੍ਰੇ ਏਰੀਆ ਹੈ, ਉਹਨੂੰ ਆਇਡੈਂਟੀਫਾਈ ਕਰਕੇ ਅਸੀਂ ਐਡ ਔਨ ਕਰਾਂਗੇ ਇਹਦੇ ਵਿੱਚ।
ਠੀਕ।
ਦੇਖੋ, ਜਿਹੜਾ ਇੱਕ ਈ ਚਲਾਨਿੰਗ ਦਾ ਕਨਸੈਪਟ ਹੈ, ਫੋਰ ਐਗਜ਼ਾਮਪਲ ਮੋਹਾਲੀ 'ਚ ਸਟਾਰਟ ਕੀਤਾ ਗਿਆ ਹੈ, ਉਹ ਉਹਦੇ ਵਿੱਚ ਬਜਟ ਕੀ ਵੀ ਜ਼ਿਆਦਾ ਲੋੜ ਹੁੰਦੀ ਹੈ। ਅਸੀਂ ਟਰਾਈ ਕਰਾਂਗੇ ਕਿ ਉਹਦਾ ਛੋਟਾ ਵਰਜਨ ਬਰਨਾਲੇ 'ਚ ਇੰਪਲੀਮੈਂਟ ਕरें।
ਅ, ਮੇਰਾ ਨਾਮ ਜਗਰਾਜ ਸਿੰਘ ਪੰਡੋਰੀ ਜੀ। ਅ, ਜੋ ਪੰਜਾਬ ਪੁਲਿਸ ਵੱਲੋਂ ਖਾਸ ਕਰ ਸ਼ਹਿਰ ਬਰਨਾਲਾ ਦੀ ਜੇ ਗੱਲ ਕਰੀਏ ਤਾਂ ਬਹੁਤ ਸੋਹਣਾ ਉਪਰਾਲਾ। ਮੈਂ ਜਦੋਂ ਬਾਜ਼ਾਰ ਦੇ ਵਿੱਚ ਦੇਖੇ ਕੈਮਰੇ ਲੱਗਦੇ ਚੁਰਸਤਿਆਂ ਦੇ ਵਿੱਚ ਜਾਂ ਜਿੱਥੇ ਜ਼ਿਆਦਾ ਪਾਪੂਲੇਸ਼ਨ ਹੈ ਪਬਲਿਕ ਦੀ, ਉੱਥੋਂ ਕੈਮਰੇ ਦੇ ਚੈਨਲ ਖੜੇ ਕਰ ਰਹੇ ਨੇ ਲੱਗੇ ਦੇਖੇ, ਬੜੀ ਖੁਸ਼ੀ ਹੋਈ। ਕਿਉਂਕਿ ਜ਼ਿਆਦਾਤਰ ਜਿਵੇਂ ਕਿ ਅੱਜ ਹੁਣ ਗਾਹਾਂ ਗੱਲ ਕਰਾਂਗੇ ਆਪਾਂ, ਸਿਖਰ ਦੁਪਹਿਰਾ ਹੋਇਆ ਕਰਨਾ, ਦੁਕਾਨਾਂ ਬੰਦ ਹੋਇਆ ਕਰਨੀਆਂ ਨੇ, ਔਰ ਜਿਹੜੇ ਕਹਿ ਦਈਏ ਵੀ ਆਪਾਂ ਨਸ਼ਾ ਪ੍ਰਤੀ ਜਾਂ ਚੋਰ ਪ੍ਰਤੀ ਕਹਿ ਦਈਏ ਜਿਹੜੇ ਚੋਰੀ ਕਰਦੇ ਨੇ, ਉਹ ਕਿਸੇ ਦਾ ਫੋਨ ਖੋਹ ਕੇ ਭੱਜ ਗਏ ਜਾਂ ਕੋਈ ਚੀਜ਼ ਬਾਹਰ ਪਈ ਚੱਕ ਕੇ ਲੈ ਗਏ। ਹੁਣ ਜਿਹੜੇ ਚੁਰਸਤਿਆਂ ਦੇ ਵਿੱਚ ਕੈਮਰੇ ਨੇ, ਦੇਖੋ ਦੁਕਾਨਾਂ ਮੂਹਰੇ ਤਾਂ ਲੱਗੇ ਹੁੰਦੇ ਨੇ, ਪਰ ਜਿਹੜਾ ਚੁਰਸਤਾ ਹੁੰਦਾ ਉਹ ਕਿਸੇ ਦਾ ਨਹੀਂ ਹੁੰਦਾ।
ਜਿਹੜੇ ਉੱਥੇ ਕੈਮਰੇ ਲੱਗੇ ਉਹ ਬਹੁਤ ਹੀ ਵਧੀਆ ਤੇ ਇੱਕ ਕਹਿ ਦਈਏ ਵੀ ਸੋਹਣਾ ਕੰਮ ਕੀਤਾ ਪੰਜਾਬ ਪੁਲਿਸ ਨੇ, ਜਿਹਦੇ ਨਾਲ ਵਾਰਦਾਤਾਂ ਘਟਣਗੀਆਂ। ਔਰ ਰਾਤ ਨੂੰ ਜੇ ਗੱਲ ਕਰੀਏ, ਟਿਕੀ ਰਾਤ ਦੇ ਵਿੱਚ ਜਿਹੜੇ ਇੱਧਰ ਉੱਧਰ ਤੁਰੇ ਫਿਰਦੇ ਰਹਿੰਦੇ ਨੇ, ਉਹਨਾਂ ਦੀ ਪਹਿਚਾਣ ਹੋਊ ਵੀ ਇਹ ਬੰਦਾ ਕਦੋਂ ਲੰਘਿਆ, ਕਿਵੇਂ ਲੰਘਿਆ, ਤੇ ਆਇਡੈਂਟੀਫਾਈ ਛੇਤੀ ਹੋ ਜਾਇਆ ਕਰੂਗਾ ਕੋਈ ਮੰਨ ਲਓ ਵਾਰਦਾਤ ਹੁੰਦੀ ਆ। ਔਰ ਦੂਸਰਾ ਜਿਵੇਂ ਨਸ਼ਿਆਂ ਦੀ ਗੱਲ ਕਰੀਏ, ਨਸ਼ਿਆਂ ਤੇ ਪਹਿਲਾਂ ਵੀ ਸਰਕਾਰ ਦਾ ਜਿਹੜਾ ਹੈਗਾ ਔਰ ਪੰਜਾਬ ਪੁਲਿਸ ਦਾ ਸਾਡੇ ਬਰਨਾਲੇ ਪੂਰਾ ਦਬਦਬਾ ਬਣਾਇਆ ਹੋਇਆ। ਸੋ ਇਹ ਵੀ ਜਿਹੜੇ ਰਾਤ ਨੂੰ ਕਹਿ ਦਈਏ ਵੀ ਆਪਾਂ ਲੈਣ ਦੇਣ ਕਰਦੇ ਨੇ, ਇਹਨਾਂ ਦੇ ਵੀ ਨਿਗਾਹ ਰਹੂ ਜਦੋਂ ਲੰਘਦੇ ਕਰਦੇ ਆ। ਸੋ ਜਿਹੜੇ ਆਮ ਪਬਲਿਕ ਦੇ ਕੈਮਰੇ ਹੁੰਦੇ ਆ, ਉਹ ਬਹੁਤ ਡਰਦੇ ਨੇ ਪੁਲਿਸ ਨੂੰ ਦਿਖਾਉਣ ਲੱਗੇ ਜਾਂ ਦੱਸਣ ਲੱਗੇ ਵੀ ਮੇਰਾ ਨਾਮ ਨਾ ਆ ਜੇ ਜਾਂ ਮੇਰੇ ਤੇ ਕੋਈ ਉਹੋ ਜੇ, ਕੋਈ ਨਹੀਂ ਦਿਖਾਉਂਦਾ। ਪਰ ਜਦੋਂ ਹੁਣ ਪੰਜਾਬ ਪੁਲਿਸ ਦੇ ਖੁਦ ਦੇ ਕੈਮਰੇ ਹੋਣਗੇ ਤਾਂ ਉਹਨਾਂ ਦਾ ਡੀਵੀਆਰ ਉਹਨਾਂ ਦੇ ਕੰਟਰੋਲ 'ਚ ਹੋਊਗਾ, ਤਾਂ ਜਿਹੜਾ ਕੀ ਵਾਰਦਾਤ ਆ ਮੈਨੂੰ ਐਂ ਲੱਗਦਾ ਵੀ ਜਲਦ ਤੋਂ ਜਲਦ ਟਰੇਸ ਹੋ ਜਾਇਆ ਕਰੂਗੀ।
ਸਰ, ਬ- ਲੱਗਦਾ ਹੁੱਲੜਬਾਜ਼ਾਂ ਦੇ ਵੀ ਠੰਡ ਪਊ?
ਬਿਲਕੁਲ ਪੈਣੀ ਪੈਣੀ ਹੈ ਜੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਕਹਿ ਕੇ ਹਟਿਆ ਵੀ ਚੁਰਸਤਿਆਂ ਦੇ ਵਿੱਚ ਕਦੇ ਕੈਮਰੇ ਨਹੀਂ ਲੱਗੇ ਸੀ, ਔਰ ਜੇ ਕਿਸੇ ਦੁਕਾਨਦਾਰ ਦਾ ਲੱਗਿਆ, ਜੇ ਉਹਦੇ 'ਚ ਫੁਟੇਜ ਆਉਂਦੀ ਆ, ਤਾਂ ਉਹ ਦਸ ਵਾਰ ਸੋਚਦਾ ਵੀ ਮੈਂ ਦਵਾਂ ਕਿ ਨਾ ਦਵਾਂ, ਵੀ ਮੈਂ ਕਿਉਂ ਬੈਰ ਮੁੱਲ ਲਵਾਂ। ਸੋ ਠੱਲ ਪੂਰੀ ਪੈਣੀ ਹੈ ਜੀ। ਜਿਵੇਂ ਕਹਿ ਦਈਏ ਆਪਾਂ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲਾਂ ਤੇ ਜਾਂਦੇ ਆ, ਤਾਂ ਉਹਦੇ 'ਚ ਆਇਆ ਕਰਨੇ ਆ ਤਾਂ ਬਹੁਤ ਫਰਕ ਪੈਣਾ ਜੀ।
ਜੀ, ਮੈਂ ਪਰਮਜੀਤ ਸਿੰਘ ਪੰਮਾ ਜੀ। ਅ, ਬਰਨਾਲਾ ਪੁਲਿਸ ਦਾ ਬਹੁਤ ਵਧੀਆ ਉਪਰਾਲਾ ਜੀ, ਜੋ ਕਿ ਇੱਕ ਸੌ ਵੀਹ ਕੈਮਰੇ ਲੱਗ ਚੁੱਕੇ ਨੇ, ਹੋਰ ਵੀ ਲੱਗ ਰਹੇ ਨੇ। ਇਹਦੇ ਨਾਲ ਜਿਹੜੇ ਚੋਰੀ ਕਰਦੇ ਸੀ ਜਾਂ ਜਿਹੜੇ ਨ- ਨਸ਼ੇ ਨਸ਼ੇ ਦਾ ਸੇਵਨ ਕਰਦੇ ਸੀ ਜਾਂ ਨਸ਼ਾ ਵੇਚਦੇ ਸੀਗੇ, ਲੁੱਟਾਂ ਖੋਹਾਂ ਕਰਦੇ ਸੀਗੇ, ਇਹ ਜੋ ਕਿ ਪੁਲਿਸ ਨੇ ਇੱਕ ਸੌ ਵੀਹ ਕੈਮਰੇ ਲਾਏ ਨੇ, ਹੋਰ ਵੀ ਲੱਗ ਰਹੇ ਨੇ। ਬਹੁਤ ਵਧੀਆ ਬਰਨਾਲਾ ਪੁਲਿਸ ਦਾ ਉਪਰਾਲਾ ਗਾ। ਇਹਦੇ ਨਾਲ ਜੋ ਕਿ ਨਸ਼ਾ ਵੇਚਦੇ ਨੇ ਉਹਨਾਂ ਨੂੰ ਵੀ ਠੱਲ ਪਊਗੀ। ਆ ਪਿੱਛੇ ਜੇ ਆਪਾਂ ਇੱਕ ਵੀਡੀਓ ਵਾਇਰਲ ਹੋਈ ਸੀ, ਉਹ ਬੱਚੀ ਦਾ ਬੈਗ ਖੋਹ ਕੇ ਲੈ ਗਏ ਸੀ ਆ ਬੱਸ ਸਟੈਂਡ ਏਰੀਏ ਦੇ ਵਿੱਚ, ਉਹ ਵੀ ਦੇਖੋ ਕੈਮਰਿਆਂ ਦੀ ਮਦਦ ਦੇ ਨਾਲ ਉਹ ਫੜੇ ਗਏ। ਜੋ ਵੀ ਉਹ ਮੰਨ ਲਓ ਨਸ਼ੇੜੀ ਤੀ ਜਾਂ ਚੋਰ ਤੀਗੇ, ਉਹ ਫੜੇ ਗਏ। ਤੇ ਹੁਣ ਜੋ ਕਿ ਆਪਣੇ ਲੇਡੀਜ਼ ਬੀਬੀਆਂ ਨੇ, ਉਹਨਾਂ ਨੂੰ ਵੀ ਬਾਜ਼ਾਰ ਜਾਣ ਤੋਂ ਇਹਦੇ ਨਾਲ ਰਾਹਤ ਮਿਲੂਗੀ, ਸੇਫਟੀ ਮਿਲੂਗੀ। ਤੇ ਬਹੁਤ ਵਧੀਆ ਬਰਨਾਲਾ ਪੁਲਿਸ ਦਾ ਉਪਰਾਲਾ ਹੈਗਾ। ਤੇ ਜਿਹੜੇ ਕਿ ਇੱਕ ਸੌ ਵੀਹ ਕੈਮਰੇ ਲਾ ਚੁੱਕੇ ਨੇ ਇਹ, ਤੇ ਇਹਦੇ ਨਾਲ ਜਿਵੇਂ ਹੁਣ ਆਪਣਾ ਗੱਡੀਆਂ ਐਕਸੀਡੈਂਟ ਕਰਕੇ ਭੱਜ ਜਾਂਦੀਆਂ ਸੀ, ਤਾਂ ਕੈਮਰੇ ਦੀ ਮਦਦ ਨਾਲ ਇਹ ਗੱਡੀਆਂ ਦਾ ਨੰਬਰ ਕੈਚ ਹੋ ਜੂ, ਨੰਬਰ ਤੋਂ ਉਹ ਬੰਦੇ ਫੜੇ ਜਾਣਗੇ। ਹੁਣ ਅਸੀਂ ਹਸਪੀਟਲਾਂ ਦੇ ਵਿੱਚ ਦੇਖਿਆ ਕਿ ਬੰਦਾ ਗੱਡੀ ਮਾਰ ਕੇ ਭੱਜ ਜਾਂਦਾ, ਬਾਅਦ ਚ ਆਪਾਂ ਅਣਪਛਾਤਾ ਕਹਿ ਦਿੰਦੇ ਹਾਂ, ਘਰੋਂ ਬੰਦਿਆਂ ਦੇ ਬੰਦੇ ਦੀ ਡੈਥ ਹੋ ਜਾਂਦੀ ਆ, ਤਾਂ ਬਾਅਦ ਚ ਬੰਦਾ ਲੱਭਦਾ ਨਹੀਂ। ਕੈਮਰਿਆਂ ਨਾਲ ਬਹੁਤ ਵਧੀਆ ਇਹ ਬਰਨਾਲਾ ਪੁਲਿਸ ਦਾ ਉਪਰਾਲਾ ਹੈਗਾ, ਜੋ ਕਿ ਚੋਰ ਨੇ ਜਾਂ ਨਸ਼ੇੜੀ ਨੇ ਜਾਂ ਕੋਈ ਗੱਡਾ ਹੀ ਐਕਸੀਡੈਂਟ ਕਰਕੇ ਭੱਜਦਾ, ਤਾਂ ਇਹਦੇ ਨਾਲ ਕੈਮਰਿਆਂ ਦੀ ਮਦਦ ਦੇ ਨਾਲ ਫੜਿਆ ਜਾਊਗਾ। ਤੇ ਅਸੀਂ ਧੰਨਵਾਦ ਕਰਦੇ ਹਾਂ ਬਰਨਾਲਾ ਪੁਲਿਸ ਦਾ, ਤੇ ਬਹੁਤ ਵਧੀਆ ਉਪਰਾਲਾ ਉਹਨਾਂ ਦਾ ਜੀ, ਧੰਨਵਾਦ।
ਲੱਗਦਾ ਪੂਰਾ ਬਰਨਾਲਾ ਸੇਫ ਹੋ ਗਿਆ ਇਹਦੇ ਨਾਲ?
ਹਾਂਜੀ ਹਾਂਜੀ, ਇੱਕ ਸੌ ਵੀਹ ਕੈਮਰੇ ਲੱਗ ਚੁੱਕੇ ਨੇ ਮੈਂ- ਬਾਈ ਜੀ, ਅ, ਹੋਰ ਕੈਮਰੇ ਲੱਗ ਚੁੱਕੇ ਨੇ। ਬਹੁਤ ਵਧੀਆ ਬਰਨਾਲਾ ਪੁਲਿਸ ਦਾ ਧੰਨਵਾਦ ਆ। ਵਧੀਆ ਬਰਨਾਲਾ ਇਹਦੇ ਨਾਲ ਸੇਫ ਹੋਊਗਾ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੁਣ ਨਹੀਂ ਹੁਣ ਤੁਸੀਂ ਇਹ ਦੇਖੋ ਪੂਰਾ ਬਰਨਾਲੇ ਦਾ ਏਰੀਆ ਕਵਰ ਹੋ ਜਾਊਗਾ ਇਹਦੇ ਨਾਲ। ਨਹੀਂ ਅੱਗੇ ਇਹ ਨਹੀਂ ਪਤਾ ਕਿਹੜੀ ਲੇਡੀਜ਼ ਤੋਂ ਮੋਬਾਈਲ ਖੋਹ ਕੇ ਲੈ ਜਾਂਦੇ ਸੀ, ਕਿਹਦੀਆਂ ਬਾਲੀਆਂ ਖੋਹ ਕੇ ਲੈ ਜਾਂਦੇ ਸੀ, ਠੀਕ ਹੈ ਜੀ, ਕਿਸੇ ਦਾ ਕੋਈ ਪਰਸ ਖੋਹ ਕੇ ਲੈ ਗਏ। ਤਾਂ ਬਹੁਤ ਵਧੀਆ ਉਪਰਾਲਾ ਜੀ ਇਹ।
ਮੇਰਾ ਨਾਮ ਮਨੀਸ਼ ਕੁਮਾਰ ਹੈ ਤੇ ਸਾਡੀ ਫਰਮ ਦਾ ਨਾਮ ਹੈ ਸਾਈਬਰ ਇਲੈਕਟ੍ਰੋਨਿਕਸ ਇੰਡੀਆ। ਉਹਨਾਂ ਕੋਲ ਇਹ ਕੰਮ ਹੈ ਤੇ ਮੈਂ ਐਜ਼ ਇੰਜੀਨੀਅਰ ਜੋਬ ਕਰਦਾ ਉੱਥੇ। ਤੇ ਇੱਥੇ ਅਸੀਂ ਕੈਮਰੇ ਲਗਾ ਰਹੇ ਬਰਨਾਲਾ ਸ਼ਹਿਰ 'ਚ, ਤੇ ਇੱਥੇ ਸਾਡੇ ਸਾਰੇ ਕੈਮਰੇ ਹਨੀਵੈਲ ਦੇ ਲੱਗ ਰਹੇ, ਇੰਪੈਕਟ ਦੇ ਕੈਮਰੇ ਲੱਗ ਰਹੇ। ਤੇ ਕੁਝ ਕੈਮਰੇ ਸਾਡੇ ਇਦਾਂ ਦੇ ਆ ਪੰਦਰਾਂ ਵੀਹ ਪੁਆਇੰਟਾਂ ਤੇ ਕਿ ਉਹ ਏ ਐਨ ਪੀ ਆਰ ਕੈਮਰੇ ਹੋ ਗਏ, ਐਲ ਪੀ ਡੀ ਕੈਮਰੇ, ਲਾਇਸੈਂਸ ਪਲੇਟ ਡਾਇਰੈਕਟ ਵਾਲੇ ਕੈਮਰੇ ਹੋ ਗਏ। ਉਹ ਉਹ ਸਾਡੇ ਇੰਸਟਾਲ ਹੋ ਗਏ ਵੇ ਗਿਆਰਾਂ ਕੈਮਰੇ ਔਰ ਨੌ ਪੈਂਡਿੰਗ ਹੈ। ਉਹ ਕੁਛ ਨੌ ਕੈਮਰੇ ਜਿਹੜੇ ਪੈਂਡਿੰਗ ਆ, ਉਹ ਕੁਛ ਪੁਰਾਣੀਆਂ ਸਾਈਟਾਂ ਤੇ ਆ। ਹੁਣ ਅਸੀਂ ਜਿਹੜੀਆਂ ਨਵੀਆਂ ਸਾਈਟਾਂ ਪਹਿਲਾਂ ਸੀਗੀਆਂ, ਉਹ ਸਾਰੀਆਂ ਕਰ ਚੁੱਕੇ ਵੇ ਕੰਪਲੀਟ। ਹੁਣ ਸਾਡਾ ਕੰਮ ਚੱਲ ਰਿਹਾ ਜਿਹੜੀਆਂ ਪੁਰਾਣੀਆਂ ਸਾਈਟਾਂ ਉਹਨਾਂ ਨੂੰ ਵੀ ਇਹ ਕੈਮਰਿਆਂ ਦੇ ਨਾਲ ਫਾਈਬਰ ਤੇ ਲਿੰਕ ਕੀਤਾ ਜਾਵੇ। ਉਹ ਪਹਿਲਾਂ ਸੀਗੇ ਰੇਡੀਓ ਲਿੰਕ ਤੇ, ਤੇ ਰੇਡੀਓ ਲਿੰਕ ਤੇ ਥੋੜੀ ਪ੍ਰੋਬਲਮ ਆਉਂਦੀ ਸੀ ਸਟ੍ਰੀਮਿੰਗ ਦੀ, ਤੇ ਹੁਣ ਫਾਈਬਰ ਸਾਡੀ ਵਿਛੀ ਹੋਈ ਹੈ ਸਾਰਾ ਕਿਤੇ, ਤੇ ਸਿਕਸ ਕੋਰ ਆਪਾਂ ਫਾਈਬਰ ਪਾਈ ਹੈ, ਬਿਜਲੀ ਤਾਰ ਵੀ ਵਧੀਆ ਪਾ ਰਹੇ। ਹੁਣ ਉਹ ਫਾਈਬਰ ਦੇ ਨਾਲ ਹੀ ਆਪਾਂ ਨਵੇਂ ਪੁਆਇੰਟਾਂ ਨਾਲ ਪੁਰਾਣੇ ਪੁਆਇੰਟ ਜੋੜ ਰਹੇ ਕਿ ਜਿਹੜਾ ਇਹ ਸਾਰਾ ਕੰਮ ਆ ਉਹ ਇੱਕੋ ਰੂਟ ਤੇ ਫਾਈਬਰ ਤੇ ਚੱਲ ਰਿਹਾ ਵਾ। ਰੇਡੀਓ ਲਿੰਕ ਤੇ ਅਲੱਗ ਚੱਲਣਾ, ਉਹ ਤੇ ਅਲੱਗ ਚੱਲਣਾ, ਉਹ ਗੱਲ ਨਹੀਂ ਬਣਦੀ ਹੈਗੀ। ਇਸ ਕਰਕੇ ਹੁਣ ਨਵੇਂ ਕੈਮਰੇ ਜਿਹੜੇ ਪਹਿਲਾਂ ਸੀਗੇ ਲੱਗੇ, ਪੁਰਾਣੇ ਕਨੈਕਟ ਕਰਕੇ ਕਮ ਸੇ ਕਮ ਸਾਡਾ ਦਸ ਤੋਂ ਪੰਦਰਾਂ ਦਿਨ ਦਾ ਕੰਮ ਹੈ। ਇਹ ਸਾਰੇ ਪੁਰਾਣੇ ਔਰ ਨਵੇਂ ਕਨੈਕਟ ਕਰਕੇ ਸਾਡੇ ਇੱਕ ਸੌ ਸੱਤਰ ਔਰ ਅੱਸੀ ਦੇ ਕਰੀਬ ਕੈਮਰੇ ਹੋ ਜਾਣੇ। ਕੁਝ ਲੋਕੇਸ਼ਨਾਂ ਨਵੀਆਂ ਵੀ ਦਿੱਤੀਆਂ ਸਾਨੂੰ ਇਹਨਾਂ ਨੇ, ਪੰਦਰਾਂ ਵੀਹ ਲੋਕੇਸ਼ਨਾਂ ਜਿਹੜੀਆਂ ਉਹ ਨਵੀਆਂ ਦਿੱਤੀਆਂ ਹੈ। ਇਹ ਪੁਰਾਣੇ ਕਨੈਕਟ ਕਰਕੇ ਫਿਰ ਆਪਾਂ ਨਵੀਆਂ ਲੋਕੇਸ਼ਨਾਂ ਤੇ ਕੰਮ ਕਰਾਂਗੇ।
ਸਰ, ਪੂਰਾ ਬਰਨਾਲਾ ਸ਼ਹਿਰ ਕਵਰ ਹੋ ਜਾਊਗਾ ਜੀ?
ਹਾਂਜੀ, ਪੂਰਾ ਬਰਨਾਲਾ ਸ਼ਹਿਰ ਆਪਣੇ ਕੋਰਟ ਕੰਪਲੈਕਸ ਤੇ ਸਾਡਾ ਕੰਟਰੋਲ ਰੂਮ ਹੈ ਜਿੱਥੋਂ ਉੱਥੋਂ ਲੈ ਕੇ ਉਧਰ ਹੰਡਿਆ ਕੈਂਚੀਆਂ ਤੱਕ, ਇੱਧਰਲੀ ਸਾਈਡ ਨੂੰ ਜੇ ਆਪਾਂ ਚੱਲੀਏ ਬਠਿੰਡੇ ਵਾਲੀ ਸਾਈਡ ਨੂੰ ਤੇ ਬਠਿੰਡਾ ਟੀ ਪੁਆਇੰਟ ਤੱਕ, ਜੇ ਆਪਾਂ ਲੁਧਿਆਣੇ ਵਾਲੀ ਸਾਈਡ ਨੂੰ ਚੱਲੀਏ ਸੰਘੇੜੇ ਤੱਕ ਸਾਡਾ ਪੂਰਾ ਕਵਰ ਹੈ। ਇੱਧਰਲੀ ਸਾਈਡ ਸਾਡਾ ਚੀਮਾ ਜੇਲ੍ਹ ਤੇ ਇੱਧਰਲੀ ਸਾਈਡ ਨੂੰ ਸਾਡਾ ਇਹ ਸੇਖੇ ਆਪਣਾ ਲਾਈਟਾਂ ਲਾਈਟਾਂ ਤੋਂ ਸੇਖੇ ਫਾਟਕਾਂ ਤੱਕ ਸਾਰਾ ਇਹ ਕਵਰ ਹੈ।